ਹੈਲੋ, ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਇਹ ਹੈ ਮੇਰੇ ਸੁਪਨਿਆਂ ਦਾ ਘਰ, ਮੇਰਾ ਸੋਹਣਾ ਜਿਹਾ ਘਰ, ਨਿੱਕਾ ਜਿਹਾ ਮੇਰਾ ਘਰ, ਮੇਰਾ ਬਹੁਤ ਹੀ ਪਿਆਰਾ ਘਰ, ਜਿਸ ਵਿੱਚ ਮੈਂ ਆਜ਼ਾਦ ਘੁੰਮ ਫਿਰ ਸਕਦੀ ਹਾਂ ਅਤੇ ਆਪਣੇ ਸੁਪਨੇ ਪੂਰੇ ਕਰ ਸਕਦੀ ਹਾਂ ਆਜ਼ਾਦ ਹੋ ਕੇ ਅਤੇ ਇੰਜੋਏ ਕਰ ਸਕਦੀ ਹਾਂ। ਇਹ ਹੈ ਮੇਰਾ ਸੋਹਣਾ ਜਿਹਾ ਘਰ, ਜਿੱਥੇ ਮੈਂ ਪੰਛੀਆਂ ਦੀ ਤਰ੍ਹਾਂ ਉੱਡ ਬੈਠ ਸਕਦੀ ਹਾਂ। ਸੁਪਨਿਆਂ ਦੇ ਮਹਿਲ ਸਜਾਓ, ਨੈਗੇਟਿਵ ਲੋਕਾਂ ਤੋਂ ਬਚੋ, ਆਪਣੀ ਜ਼ਿੰਦਗੀ ਦੇ ਰੰਗ 'ਚ ਰੰਗੋ, ਦੂਜਿਆਂ ਦੀਆਂ ਟੈਨਸ਼ਨਾਂ ਨਾ ਲਵੋ। ਆਪਣੇ ਸੁਪਨਿਆਂ ਦਾ ਹੈ ਘਰ, ਜਿੱਥੇ ਮੈਨੂੰ ਆ ਕੇ ਬਹੁਤ ਹੀ ਖੁਸ਼ੀ ਮਿਲਦੀ ਹੈ। ਮੈਂ ਬਹੁਤ ਹੀ ਇੰਜੋਏ ਕਰਦੀ ਹਾਂ ਆਪਣੇ ਘਰ ਵਿੱਚ। ਵਾਹਿਗੁਰੂ ਹਰੇਕ ਨੂੰ ਸੱਤ ਜ਼ਰੂਰ ਦੇਵੇ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ।